ਉਨਾਂ ਨੇ ਇਹੀ ਕਿਹਾ ਕਿ ਅਸੀਂ ਤੈਨੂੰ ਜਾਨੋਂ ਮਾਰਾਂਗੇ ਔਰ ਤੈਨੂੰ ਛੱਡਣਾ ਨਹੀਂ ਨੰਨੂ ਨੂੰ ਤੇ ਵੰਟੀ ਨੂੰ ਜਿਹੜਾ ਨਾਮ ਅਜੀਤ ਕੁਮਾਰ ਆ ਦੋਨਾਂ ਨੂੰ ਉਹਦੇ ਵੀ ਪੇਟ ਚ ਕਿਰਚਾ ਮਾਰੀਆਂ ਔਰ ਇਹਨੂੰ ਤਾਂ ਖਤਮ ਹੀ ਕਰਕੇ ਮੰਡੀ ਚ ਸਿੱਟ ਦਿੱਤਾ ਜੀ ਨਾਲ ਹੀ ਉਹ ਪੰਜ ਜਣੇ ਮੁੰਡੇ ਇਹਦੇ ਨਾਲ ਸਾਰੇ ਇਹਦੇ ਮਗਰ ਲੱਗ ਗਏ ਤੇ ਦੋ ਮੁੰਡੇ ਜਿਹੜੇ ਇਹਦੇ ਨਾਲ ਸੀ ਉਹਨਾਂ ਦੇ ਕਾਫੀ ਪੇਟ ਪੂੜ ਚ ਕਿਰਚਾ ਮਾਰੀਆਂ ਉਹਨਾਂ ਨੇ ਇਹ ਪਿੱਛੇ ਹੀ ਉਹਨਾਂ ਨੇ ਸਿੱਟ ਲਿਆ ਮੰਡੀ ਵਿੱਚ ਸੁਲਤਾਨਪੁਰ ਮੰਡੀ ਚ ਸੁਲਤਾਨਪੁਰ ਲੋਥ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਨੌਜਵਾਨ ਦਾ ਬੇਰੇਮੀ ਨਾਲ ਕਤਲ ਕਰ ਦਿੱਤਾ ਗਿਆ ਤੇ ਉਸਦੇ ਸਾਥੀ ਵੀ ਗੰਭੀਰ ਰੂਪੇ ਜ਼ਖਮੀ ਹੋ ਗਏ ਜ਼ਿਕਰ ਇਹ ਹੋ ਗਿਆ ਕਿ ਕਤਲ ਦੀ ਵੱਡੀ ਘਟਨਾ ਸੁਲਤਾਨਪੁਰ ਲੋਧੀ ਦੀ ਨਵੀਂ ਦਾਣਾ ਮੰਡੀ ਚ ਵਾਪਰੀ ਮ੍ਰਿਤਕ ਨੌਜਵਾਨ ਭਾਰਤੀ ਜਨਤਾ ਪਾਰਟੀ ਯੂਵਾ ਮੋਰਚਾ ਦਾ ਆਗੂ ਦੱਸਿਆ ਜਾ ਰਿਹਾ ਹੈ ਦੱਸਿਆ ਜਾ ਰਿਹਾ ਹੈ ਕਿ ਪ੍ਰਾਣੀ ਰੰਜਿਸ ਦੇ ਚਲਦੇ ਨੌਜਵਾਨ ਨੂੰ ਮੋਤ ਦੇ ਘਾਟ ਉਧਾਰ ਦਿੱਤਾ ਗਿਆ ਕਤਲ ਦੀ ਇਸ ਵੱਡੀ ਘਟਨਾ ਤੋਂ ਬਾਅਦ ਹਸਪਤਾਲ ਵਿੱਚ ਚੀਕ ਚਿਹਾੜਾ ਪੈ ਗਿਆ ਤੁਸੀਂ ਤਸਵੀਰਾਂ ਚ ਦੇਖ ਸਕਦੇ ਹੋ ਕਿ ਕਿਵੇਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ ਪਰਿਵਾਰ ਨੇ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਭਾਈ ਮੈਂ ਕਪੂਰਥਲੇ ਦੇ ਰਹਿਣ ਵਾਲੀ ਆ ਤੇ ਸੁਲਤਾਨਪੁਰ ਸਾਡੇ ਸੂਰੇ ਆ। ਕੀ ਨਾਮ ਤੇਡਾ? ਮੇਰਾ ਰਜਨੀ। ਕੀ ਕਰਦਾ? ਵਾਈਫ ਆਫ ਦੀਪਕ ਕੁਮਾਰ ਤੇ ਘਟਨਾ ਮੇਰੇ ਦੇਵਰ ਨੂੰ ਹੁਣੇ ਅਸੀਂ ਆਏ ਸੀਗੇ ਫੰਕਸ਼ਨ ਤੋਂ ਸੁਲਤਾਨਪੁਰ ਤੇ ਖਾਣਾ ਰੱਖਣਾ ਹੈ ਤੇ ਸਿਲੰਡਰ ਤੇ ਉਹਦੇ ਹੀ ਉਹ ਤਿੰਨ ਪੰਜ ਜਣੇ ਮੁੰਡੇ ਨਾ ਗੱਡੀ ਵਿੱਚ ਇਹਦੀ ਰੈਕਿੰਗ ਕਰਨ ਲੱਗ ਪਏ। ਮੈਨੂੰ ਪਤਾ ਲੱਗਾ ਕਿ ਨੰਨੂ ਉਹ ਗੱਡੀ ਵਿੱਚ ਕਹਿੰਦੇ ਵੀ ਭਾਬੀ ਉਹਨਾਂ ਨੂੰ ਛੱਡੋ ਤੁਸੀਂ ਰੋਟੀ ਰੋਟੀ ਰੱਖੋ ਪਾਪਾ ਦਾ ਸਿਲੰਡਰ ਰੱਖ ਦੋ ਐ ਸਿਲੰਡਰ ਰੱਖ ਕੇ ਗਏ ਤਾਂ ਇਹਦਾ ਲਾਸਟ ਟਾਈਮ ਮੈਨੂੰ ਫੋਨ ਆਇਆ ਭਾਬੀ ਛੇਤੀ ਘਰ ਚੱਲੋ ਤੁਸੀਂ ਇਕੱਲੇ ਆ ਨਾਲ ਬੇਟਾ ਛੋਟਾ ਵਾ ਤੇ ਤੁਸੀਂ ਆਰਾਮ ਨਾਲ ਪਹੁੰਚੋ ਕਹਿੰਦਾ ਵੀ ਪਿੱਛੇ ਮੈਨੂੰ ਖਤਰਾ ਲੱਗਣ ਡਿਆ ਵਾ ਜਾਣ ਉਸ ਤੋਂ ਬਾਅਦ ਇਹਦਾ ਫੋਨ ਚੱਕਿਆ ਨਹੀਂ ਨਾਲ ਹੀ ਉਹ ਪੰਜ ਜਣੇ ਮੁੰਡੇ ਇਹਦੇ ਨਾਲ ਸਾਰੇ ਇਹਦੇ ਮਗਰ ਲੱਗ ਗਏ ਔਰ ਇਹ ਵੈਸੇ ਵੀ ਇਹਦੀ ਆਵਾਜ਼ ਬੰਦ ਉਹ ਜਿਹੜਾ ਫੋਨ ਮੈਨੂੰ ਚੱਕਿਆ ਹੀ ਨਹੀਂ ਤੇ ਮੈਨੂੰ ਟੈਂਸ਼ਨ ਹੋ ਗਈ ਵੀ ਇਹ ਫੋਨ ਕਿਉਂ ਨਹੀਂ ਚੱਕ ਰਿਹਾ ਤੇ ਦੋ ਮੁੰਡੇ ਜਿਹੜੇ ਇਹਦੇ ਨਾਲ ਸੀ ਉਹਨਾਂ ਨੇ ਕਾਫੀ ਪੇਟਪੂਟ ਚ ਖਰਚਾ ਮਾਰੀਆਂ ਉਹਨਾਂ ਨੇ ਤੇ ਉਹ ਡੇਢ ਬਿੰਡੀ ਪਹੁੰਚ ਗਏ ਮੇਰੇ ਤੋਂ ਪਹਿਲਾਂ ਕਿਉਂਕਿ ਮੈਂ ਐਕਟਿਵ ਆ ਤੇ ਸੀ ਉਹ ਮੋਟਰਸਾਈਕਲ ਤੇ ਸੀ ਇਹ ਪਿੱਛੇ ਹੀ ਉਹਨਾਂ ਨੇ ਸਿੱਟ ਲਿਆ ਮੰਡੀ ਵਿੱਚ ਸੁਲਤਾਨਪੁਰ ਮੰਡੀ ਚ ਤੇ ਇਹਦੇ ਪਿੱਛੇ ਜਦ ਬਿਕਾਰ ਕਰਕੇ ਖਰਚਾ ਮਾਰੀਆਂ ਔਰ ਉਹਨਾਂ ਨੂੰ ਧਮਕੀ ਭਰੀਆਂ ਇਹਨਾਂ ਨੇ ਰਿਕਾਰਡਿੰਗਾਂ ਵੀ ਭੇਜੀਆਂ ਇਹ ਕਿਹਨਾਂ ਕਦ ਭੇਜੀਆਂ ਸੀ ਅੱਜ ਤੋਂ ਹਫ਼ਤਾ ਪਹਿਲਾਂ ਮੈਂ ਇਹਨਾਂ ਨੂੰ ਹਫ਼ਤਾ ਘੁੱਕਿਆ ਮੈਂ ਕਿ ਕੋਈ ਨਹੀਂ ਪੁੱਤ ਜੇ ਸਾਨੂੰ ਕੁਝ ਕਹਿੰਦੇ ਕੋਈ ਗੱਲ ਨਹੀਂ ਪਰ ਆਪਾਂ ਨਹੀਂ ਕਿਹੇ ਨਹੀਂ ਲੜਨਾ ਹੁਣ ਬਸ ਠੀਕ ਆ ਖਤਮ ਹੋ ਗਈ ਗਾਣੀ ਅਹੀਂ ਕਿਹੇ ਨਾ ਲੜਨਾ ਨਹੀਂ ਉਹਨਾਂ ਨੇ ਇਹ ਹੀ ਕਿਹਾ ਕਿ ਤੈਨੂੰ ਜਾਨੋਂ ਮਾਰਾਂਗੇ ਔਰ ਤੈਨੂੰ ਛੱਡਣਾ ਨਹੀਂ ਨੰਨੂ ਨੂੰ ਤੇ ਬੰਟੀ ਨੂੰ ਜਿਹਦਾ ਨਾਮ ਅਜੀਤ ਕੁਮਾਰ ਆ ਦੋਨਾਂ ਨੂੰ ਉਹਦੇ ਵੀ ਪੇਟ ਚ ਗਿਰਚਾ ਮਾਰੀਆਂ ਔਰ ਇਹਨੂੰ ਤਾਂ ਖਤਮ ਹੀ ਕਰਕੇ ਮੰਡੀ ਚ ਸਿੱਟ ਦਿੱਤਾ ਜੀ ਇਸ ਤੋਂ ਪਹਿਲਾਂ ਕਿੰਨੇ ਵਿਚਾਰੇ ਪਹਿਲਾਂ ਲੜਾਈ ਹੋਈ ਸੀ ਇਹਨਾਂ ਦੀ ਇਹਨਾਂ ਦੀ ਅੱਜ ਤੋਂ ਮਹੀਨਾ ਤਿੰਨ ਵਾਰ ਹਾਂਜੀ ਮਹੀਨੇ ਦੇ ਵਿੱਚ ਤਿੰਨ ਵਾਰ ਬਜਾਰਾਂ ਦੇ ਸ਼ਹਿਰ ਕੀ ਸੀ ਇਹਨਾਂ ਦੀ ਆਪ ਬਜਾਰਾਂ ਜੂ ਮੁਹੱਲੇ ਚ ਹੀ ਆ ਜੀ ਸਿਰਫ ਇਹਦੀ ਹੁਣ ਮਤਲਬ ਕਿ ਵਧੀਆ ਪੰਦਾ ਖਾਂਦਾ ਉਹਨਾਂ ਕੋ ਬਰਦਾਸ਼ਤ ਨਹੀਂ ਹੁੰਦਾ ਉਹਨਾਂ ਨੂੰ ਇਹ ਆ ਬੱਲੇ ਦੇ ਨੌਜਵਾਨ ਪੰਜ ਮੰਦੇ ਆ ਜੀ ਇੱਕ ਇਕਾਈ ਇੱਕ ਲੱਲਾ ਲੱਲੇ ਦਾ ਭਰਾ ਦਾ ਨਾਮ ਨਵੀਨ ਗੋਤਮ ਤੇ ਗगन ਬਾਬਾ ਇਹ ਮੱਕੀ ਦਿੰਦੇ ਹੀ ਕਸ਼ਿ ਸ਼ੁਨੀ ਨੂੰ ਧਮਕੀਆਂ ਮੈਂ ਤੈਨੂੰ ਮਾਰ ਦੇਣਾ ਰਿਕਾਰਡਿੰਗ ਆਉਂਦੀ ਆ ਸਾਡੇ ਕੋਲ ਆ ਮਤਲਬ ਪੰਜ ਸੱਤ ਨੌਜਵਾਨ ਹਾਂਜੀ ਹਾਂਜੀ ਉਹਨਾਂ ਨੇ ਮੇਰਾ ਪੁੱਤ ਮਾਰਤਾ ਹੋਰ ਕੀ ਮੰਗ ਕਰਦੇ ਹਾਂ ਅਸੀਂ ਇਨਸਾਫ ਚਾਹੁੰਦੇ ਹਾਂ ਜੀ ਸਾਡਾ ਪੁੱਤ ਚਲਾ ਗਿਆ ਸਾਨੂੰ ਇਨਸਾਫ ਚਾਹੀਦਾ ਵਾ ਕਿਉਂਕਿ ਅਸੀਂ ਪੁਲਿਸ ਕੋ ਪਹਿਲਾਂ ਹੀ ਇਹ ਵੀ ਕੰਪਲੇਂਟ ਦਿੱਤੀ ਹੋਈ ਸੀ ਪਰਚਾ ਕਰਾਇਆ ਹੋਇਆ ਸੀ ਦਾ ਸੀ ਸਿਆਸਤ ਦੇ ਵਿੱਚ ਵੀ ਪੈ ਰੱਖਦਾ ਸੀ ਮੁੰਡਾ ਹਾਂਜੀ ਇਹ ਜੀ ਭਾਰਤੀ ਜਨਤਾ ਪਾਰਟੀ ਯੂਵ ਮੋਰਚਾ ਦੇ ਵਿੱਚ ਵੀ ਇਹਨਾਂ ਕਾਫੀ ਸੀਗਾ ਮੁੰਡਿਆਂ ਨਾਲ ਪ੍ਰਧਾਨ ਸੀ ਦਾ ਇਹ ਵੀ ਬਹੁਤ ਵਧੀਆ ਸਬਨਾ ਬਣੀ ਫਿਰ ਸੀਗੀ ਪਰ ਇਹਨਾਂ ਨੇ ਥੋੜੇ ਦਿਨਾਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਪਤਾ ਨਹੀਂ ਇਹਨਾਂ ਨੇ ਮਤਲਬ ਕਿ ਕੀ ਉਹਨੂੰ ਧਮਕੀਆਂ ਇਹ ਉਹ ਉਹਦੇ ਹੱਥ ਤੇ ਕੱਟ ਦਿੱਤਾ ਅਸੀਂ ਉਹਦਾ ਪੇਸ਼ੈਂਟਰ ਕਰਾਇਆ ਹੱਥ ਦਾ ਫਿਰ ਇਹਨੂੰ ਮੈਂ ਕਿਹਾ ਤੂੰ ਰੈਸਟ ਕਰ ਕੋਈ ਗੱਲ ਨਹੀਂ ਬਾਅਦ ਚ ਦੇਖੀ ਜਾਊਗੀ ਬਟ ਉਹਨਾਂ ਨੇ ਕਿਹਾ ਇਹਨੂੰ ਧਮਕੀਆਂ ਫੋਨ ਤੇ ਭੇਜਦੇ ਸੀ ਅਸੀਂ ਤੈਨੂੰ ਮਾਰ ਦੇਣਾ ਅਸੀਂ ਤੈਨੂੰ ਮਾਰ ਦੇਣਾ ਅੱਜ ਨਾਨਕਾਰ ਫੰਕਸ਼ਨ ਸੀ ਅਸੀਂ ਸੁਲਤਾਨਪੁਰ ਆ ਗਏ ਅਸੀਂ ਪਏ ਡੈਡੀ ਨੂੰ ਰੋਟੀ ਦੇਣੀ ਆਂ ਜੀ ਹੋਰ ਸਾਨੂੰ ਪਹਿਲੇ ਦਿੰਦੀ ਆ ਜੀ ਸਾਡੇ ਮਗਰ ਹਾਂਜੀ ਨਹੀਂ ਅਸੀਂ ਦੋ ਵਾਰੀ ਆਏ ਬਟ ਇਹ ਮਗਰ ਲੱਗਦੇ ਹੀ ਨਾ ਤੇ ਇਹ ਮਤਲਬ ਗੇੜੇ ਘੜਦੇ ਮੇਰੇ ਵੀ ਵਾਲੇ ਦੁਆਲੇ ਅੱਜ ਇੱਕ ਜੀ ਦਾਣਾ ਮੰਡੀ ਜਿਹੜੀ ਸੁਲਤਾਨਪੁਰ ਆ ਉੱਥੇ ਹਨੀ ਕੁਮਾਰ ਤੇ ਉਹਦਾ ਇੱਕ ਦੋਸਤ ਆ ਜੇ ਕੁਮਾਰ ਤੇ ਜਿਹੜਾ ਇਹ ਤਿੰਨੇ ਜਣੇ ਜਿਹੜੇ ਹੈਗੇ ਸੀ ਸਦਾ ਮਹੱਲੇ ਦੇ ਰਹਿਣ ਵਾਲੇ ਨੇ ਤੇ ਇਹ ਜਦੋਂ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਇਹਨਾਂ ਦੇ ਉੱਤੇ ਪੁਰਾਣੀ ਹੀ ਇਹਨਾਂ ਦੀ ਇੱਕ ਲੜਾਈ ਝਗੜਾ ਹੋਇਆ ਸੀ ਪਹਿਲਾਂ ਵੀ ਤੇ ਉਹ ਜਿਹੜੇ ਦੋਚੀ ਹੈਗੇ ਨੇ ਉਹਨਾਂ ਨੇ ਇਹਨਾਂ ਤੇ ਹਮਲਾ ਕਰਤਾ ਉਹ ਵੀ ਜਿਹੜੇ ਸਦਾ ਮਹੱਲੇ ਦੇ ਨੇ ਜਿਹਦੇ ਵਿੱਚ ਜਿਹੜਾ ਹੈਗਾ ਆ ਹਨੀ ਕੁਮਾਰ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜੇ ਦੂਜੇ ਦੋਨੇ ਹੈਗੇ ਨੇ ਅਜੇ ਤੇ ਜਿਹੜਾ ਹੈਗਾ ਅਮਨਪ੍ਰੀਤ ਸਿੰਘ ਉਹਨਾਂ ਦੇ ਸਟਾ ਲੱਗੀਆਂ ਨੇ ਤਾਂ ਉਹ ਸਿਵਲ ਹਸਪਤਾਲ ਜਿਹੜੇ ਕਪੂਰਥਲਾ ਦਾਖਲ ਨੇ ਇਹਦੇ ਚ ਅਸੀਂ ਹੁਣ ਇਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਜਿਹੜਾ ਹੈਗਾ ਆ ਉਹ ਕੇਸ ਰਜਿਸਟਰ ਕਰ ਰਹੇ ਹਾਂ ਜਿਹੜੇ ਦੋਸ਼ੀ ਉਹਨਾਂ ਨੂੰ ਫਨਲੀ ਵੀ ਅਸੀਂ ਪੁਲਿਸ ਪਾਰਟੀਆਂ ਲਾਤੀਆਂ ਆਂ ਆਸ ਹੈ ਸੀ ਇਹਨਾਂ ਨੂੰ ਰਾਤੋ-ਰਾਤ ਗ੍ਰਿਫਤਾਰ ਕਰ ਲਾਂਗੇ ਆ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਨੌਜਵਾਨ ਡੈਥ ਹੋਈ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਕੋਈ ਨੁਮਾਇੰਦਾ ਸੀ ਆ ਦੱਸ ਰਹੇ ਨੇ ਜੀ ਪੀਏ ਹੈਗੇ ਨੇ ਬੀਜਪ ਇਹਦਾ ਕੋਈ ਹੈਗੇ ਨੇ ਜੂਥ ਪ੍ਰਧਾਨ ਹੈਗੇ ਨੇ ਆ ਮਰਡਰ ਤਾਂ ਕਿਸੇ ਦਾ ਵੀ ਹੁੰਦਾ ਤਾਂ ਉਹਦਾ ਸਾਨੂੰ ਸੀਰੀਅਸ ਹੋ ਕੇ ਲੈਣੀ ਪੈਂਦਾ ਅਸੀਂ ਇਸ ਕਰਕੇ ਜਲਦੀ ਹੀ ਇਹਨੂੰ ਜਿਹੜਾ ਹੈਗਾ ਦੋਸ਼ੀ ਨੂੰ ਵਧੇਤਰ ਕਰਕੇ ਜੇਲ੍ਹ ਚ ਭੇਜ ਦਾਂਗੇ